ਹਿੰਦੂ ਨੇਤਾਵਾਂ ਦੇ ਕਤਲ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਜਗਤਾਰ ਸਿੰਘ ਜੌਹਲ ਉਰਫ ਜੱਗੀ ਜੌਹਲ ਅਤੇ ਉਸਦੇ ਸਾਥੀ ਦਲਜੀਤ ਸਿੰਘ ਨੂੰ ਫਰੀਦਕੋਟ ਦੀ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ। ਜੱਗੀ ਜੌਹਲ ਤੇ ਦਲਜੀਤ ਸਿੰਘ ਖਿਲਾਫ ਥਾਣਾ ਬਾਜਾਖਾਨਾ ਵਿੱਚ ਅੱਤਵਾਦੀ ਗਤੀਵਿਧੀਆਂ ਲਈ ਫੰਡਿੰਗ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਸੀ। ਇਸ ਮਾਮਲੇ 'ਚ ਸਟੇਟ ਸਪੈਸ਼ਲ ਸੈੱਲ ਵੱਲੋਂ 90 ਦਿਨਾਂ ਦੇ ਅੰਦਰ ਜਾਂਚ ਪੂਰੀ ਨਾ ਹੋਣ ਕਰਕੇ ਅੱਜ ਫਰੀਦਕੋਟ ਅਦਾਲਤ ਨੇ ਜੱਗੀ ਜੌਹਲ ਅਤੇ ਦਲਜੀਤ ਨੂੰ ਜ਼ਮਾਨਤ ਦਿੱਤੀ ਹੈ। ਹਾਲਾਂਕਿ ਜੱਗੀ ਜੌਹਲ ਜੇਲ੍ਹ 'ਚੋਂ ਬਾਹਰ ਨਹੀਂ ਆ ਸਕੇਗਾ, ਕਿਉਂਕਿ ਉਹਨਾਂ ਖਿਲਾਫ ਲੁਧਿਆਣਾ ਤੇ ਮੋਗਾ 'ਚ ਵੀ ਮਾਮਲੇ ਦਰਜ ਹਨ।
ਸਰ, ਐਕਚੁਅਲੀ 7/2 ਨੂੰ ਇੱਕ ਪ੍ਰੋਸੀਕਿਊਸ਼ਨ ਜਿਹੜੀ ਹੈਗੀ ਹੈ, ਇੱਕ ਦਲਜੀਤ ਸਿੰਘ ਨੂੰ ਤੇ ਜਗਜੀਤ ਸਿੰਘ ਵਨ ਫਰੋਮ J&K ਜਿਹੜਾ ਹੈਗਾ, ਉਹਨੂੰ ਇੱਥੇ ਲੈ ਕੇ ਆਈ ਸੀਗੀ ਕਿ 63 ਨੰਬਰ FIR ਦੇ ਵਿੱਚ they are required. Production warrant ਤੇ ਲੈ ਕੇ ਆਈ ਸਰ। ਉਹਨਾਂ ਦੀ ਅਰੈਸਟ ਉਹਨਾਂ ਨੇ 7/2 ਨੂੰ ਇਫੈਕਟਡ ਕਰ ਲਈ ਸੀ ਸਰ। There after sir, ਉਹਨਾਂ ਨੇ 24/2 ਨੂੰ ਜਿਹੜਾ ਹੈਗਾ ਜੱਗੀ ਦੀ ਅਰੈਸਟ ਫੇਰ ਇਫੈਕਟਡ ਆਊਟ ਕੀਤੀ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਸ ਸੇਮ FIR ਦੇ ਵਿੱਚ, 63 ਦੇ ਵਿੱਚ, ਕਿ ਜਿਹੜਾ ਦਲਜੀਤ ਸਿੰਘ ਹੈਗੇ ਆ ਤੇ ਜੱਗੀ ਜੌਹਲ ਜਿਹੜੇ ਹੈਗੇ, ਇਹ ਆਪਸ ਦੇ ਵਿੱਚ ਇੰਟਰਲਿੰਕਡ ਹੈਗੇ ਆ। The funds were provided by the Daljit Singh to the other persons. ਬਾਕੀ ਪਰਸਨਸ ਜਿਹੜਾ ਇਹਨੇ ਹੈਗੇ ਫੰਡਸ ਪ੍ਰੋਵਾਈਡ ਆਊਟ ਕੀਤੇ ਹੈਗੇ ਆ। ਉਸ ਤੋਂ ਬਾਅਦ ਸਰ, ਐਜ਼ ਪਰ ਲਾਅ ਇਹਨਾਂ ਨੇ 90 ਡੇਜ਼ ਦੇ ਵਿੱਚ ਪ੍ਰੋਸੀਕਿਊਸ਼ਨ ਜਿਹੜੀ ਹੈਗੀ ਆਪਣੀ ਜਾਂਚ ਏਜੰਸੀ ਨੇ ਜਿਹੜੀ ਹੈਗੀ ਉਹ ਕੰਪਲੀਟ ਆਊਟ ਕਰਨੀ ਹੁੰਦੀ ਇਨਵੈਸਟੀਗੇਸ਼ਨ ਸਰ। ਇਹਨਾਂ ਨੂੰ ਇਨਵੈਸਟੀਗੇਸ਼ਨ ਕੰਪਲੀਟ ਕਰਨ ਦੇ ਲਈ ਇਹਨਾਂ ਨੂੰ ਸਮਾਂ ਹੋਰ ਚਾਹੀਦਾ ਸੀ ਤੇ ਇਹ 4/5 ਨੂੰ ਇੱਕ ਐਪਲੀਕੇਸ਼ਨ ਜੱਜ ਸਾਹਿਬ ਨੂੰ ਮੂਵ ਆਊਟ ਕਰ ਗਏ। ਉਹ ਐਪਲੀਕੇਸ਼ਨ ਜਿਹੜੀ ਹੈਗੀ ਹੈ, ਉਹਦਾ ਸਾਨੂੰ ਨੋਟਿਸ ਨਹੀਂ ਦਿੱਤਾ ਗਿਆ ਸੀਗਾ, ਨਾ ਹੀ ਉਹਦੇ ਨਾਲ ਕੋਈ ਰਿਪੋਰਟ ਜਿਹੜੀ ਹੈਗੀ ਹੈ, ਐਕਚੁਅਲੀ ਜੋ ਐਜ਼ ਪਰ ਲਾਅ ਹੋਣੀ ਚਾਹੀਦੀ ਹੈਗੀ ਹੈ ਕਿ ਪੁਲਿਸ ਨੇ ਹਜੇ ਤੱਕ ਕੀ ਤਫਤੀਸ਼ ਕੀਤੀ ਹੈਗੀ ਹੈ, ਉਹ ਨਾਲ ਅਟੈਚ ਨਹੀਂ ਸੀਗੀ। ਉਸ ਤੋਂ ਬਾਅਦ ਅਸੀਂ ਜਿਹੜੀ ਇਹਦੀ ਦਲਜੀਤ ਦੀ ਜਿਹੜੀ ਹੈਗੀ ਇੱਕ ਐਪਲੀਕੇਸ਼ਨ 8/5 ਨੂੰ ਕੋਰਟ ਦੇ ਵਿੱਚ ਮੂਵ ਆਊਟ ਕੀਤੀ ਸੀਗੀ, ਜਿਹੜੀ ਕਿ ਸਾਡੀ ਖਾਰਜ ਕਰ ਦਿੱਤੀ ਸੀ ਕੋਰਟ ਨੇ ਕਿ ਅਸੀਂ ਪਹਿਲਾਂ ਹੀ ਐਕਸਟੈਂਸ਼ਨ ਜਿਹੜੀ ਹੈਗੀ ਆਲਰੇਡੀ ਪ੍ਰੋਸੀਕਿਊਸ਼ਨ ਦੇ ਚੁੱਕੇ ਹੈਗੇ ਹਾਂ। ਅਸੀਂ ਜਿਹੜਾ ਹੈਗਾ 4/5 ਵਾਲਾ ਜਨਾਬ ਦੀ ਕੋਰਟ ਦਾ ਆਰਡਰ ਜਿਹੜਾ ਸੀਗਾ, ਜਿਹੜੀ ਐਕਸਟੈਂਸ਼ਨ ਦਿੱਤੀ ਗਈ ਸੀਗੀ ਸਾਨੂੰ ਬਿਨਾਂ ਨੋਟਿਸ ਦਿੱਤਿਆਂ, ਉਹ ਅਸੀਂ ਚੈਲੰਜ ਕੀਤਾ ਸੀਗਾ ਮਾਣਯੋਗ ਰਜੇਸ਼ ਕੁਮਾਰ ਜੱਜ ਸਾਹਿਬ ਦੀ ਕੋਰਟ ਦੇ ਵਿੱਚ। ਰਜੇਸ਼ ਕੁਮਾਰ ਜੱਜ ਸਾਹਿਬ ਨੇ ਉਹ ਆਰਡਰ ਸੈਟ ਅਸਾਈਡ ਕਰ ਦਿੱਤਾ ਕਿ ਜਿਹੜੀ ਐਕਸਟੈਂਸ਼ਨ ਪੁਲਿਸ ਨੂੰ ਦਿੱਤੀ ਗਈ ਸੀ, ਉਹ ਗਲਤ ਦਿੱਤੀ ਗਈ ਸੀ। ਉਸ ਤੋਂ ਬਾਅਦ ਨਾਲ ਹੀ ਅਸੀਂ ਜਿਹੜੀ ਉਹਨਾਂ ਦੀਆਂ ਬੇਲਸ ਜਿਹੜੀਆਂ ਉਹ ਚੈਲੰਜ ਕੀਤੀਆਂ ਕਿ ਜਿਹੜੀਆਂ ਬੇਲ ਸਾਡੀਆਂ ਰਾਈਟ ਬਣਦਾ ਸੀਗਾ, 90 ਦਿਨ ਦੇ ਵਿੱਚ ਚਲਾਨ ਜਿਹੜਾ ਪ੍ਰੋਡਿਊਸ ਆਊਟ ਨਹੀਂ ਕੀਤਾ ਗਿਆ ਸੀਗਾ, ਉਹ ਜਨਾਬ ਦੀ ਕੋਰਟ ਨੇ ਫੇਰ ਜਿਹੜਾ ਹੈਗਾ ਉਹਨੂੰ ਲੋਅਰ ਕੋਰਟ ਨੂੰ ਹੀ ਡਾਇਰੈਕਸ਼ਨ ਦਿੱਤੀ ਗਈ ਕਿ ਜਿਹੜੀ ਇਹ ਦੁਬਾਰਾ ਤੋਂ ਇਸ ਕੇਸ ਦੀ ਸੁਣਵਾਈ ਕੀਤੀ ਜਾਵੇ, ਇਹਨਾਂ ਦੀ ਜ਼ਮਾਨਤਾਂ ਜਿਹੜੀਆਂ 8/5 ਨੂੰ ਬਣਦੀਆਂ ਸੀਗੀਆਂ, ਉਹ ਦੁਬਾਰਾ ਤੋਂ ਸੁਣੀਆਂ ਜਾਣ। ਉਹ ਜਿਹੜੀ 8/5 ਹਾਲੀ ਹੀ ਜਿਹੜੀ ਸਾਡੀ ਐਪਲੀਕੇਸ਼ਨ ਮੂਵ ਆਊਟ ਕੀਤੀਆਂ ਸੀ, ਉਹਦੇ 'ਚ ਮਾਣਯੋਗ ਅਦਾਲਤ ਨੇ ਕੱਲ੍ਹ ਸਾਨੂੰ ਆਰਡਰ ਕਰ ਦਿੱਤਾ ਹੈਗਾ ਬੇਲਾਂ ਭਰਨ ਦਾ, ਉੱਚ ਅਦਾਲਤ ਦੇ ਜਿਹੜੇ ਫੈਸਲੇ ਨੂੰ ਦੇਖਦਿਆਂ ਹੋਇਆ ਕਿ ਵੀ ਜਿਹੜਾ ਪਹਿਲਾਂ ਐਕਸਟੈਂਸ਼ਨ ਵਾਲਾ ਆਰਡਰ ਵੀ ਜਿਹੜਾ ਹੈਗਾ ਉਹ ਟੁੱਟ ਗਿਆ ਹੈਗਾ ਸਾਡਾ ਜਿਹੜਾ ਕੋਰਟ ਨੇ ਦਿੱਤਾ ਸੀਗਾ। ਇਹ ਹੈ ਕਿ ਹੁਣ ਆਨਰੇਬਲ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈਗੀ ਹੈ ਕਿ ਵੀ ਜਿਹੜਾ ਤੁਸੀਂ ਹੈਗਾ 1-1 ਲੱਖ ਦੇ ਦੋ ਸ਼ੋਰਟੀਜ਼ ਜਿਹੜੇ ਹੈਗੇ ਆ, ਜਗਤਾਰ ਸਿੰਘ ਜੌਹਲ ਦਾ ਤੇ ਦਲਜੀਤ ਦਾ ਜਿਹੜਾ ਹੈਗਾ ਫਰਨਿਸ਼ ਕਰ ਲਓ। ਸਿਮਿਲਰਲੀ ਸਰ, ਇਹੀ ਇਸੇ ਸੇਮ ਇਸੇ ਤਰ੍ਹਾਂ ਹੀ ਕੇਸ ਬਾਘੇ ਪੁਰਾਣੇ ਸੀਗਾ, ਜਿਹਦੇ 'ਚ ਵੀ ਜਾਂਚ ਏਜੰਸੀ ਬਿਨਾਂ ਨੋਟਿਸ ਦਿੱਤਿਆਂ ਅਕਿਊਜ਼ ਨੂੰ ਜਿਹੜਾ ਹੈਗਾ ਉਹ ਐਕਸਟੈਂਸ਼ਨ ਲੈ ਗਈ ਸੀ। ਉਹ ਵੀ ਆਨਰੇਬਲ ਐਡੀਸ਼ਨ ਸੈਸ਼ਨ ਜੱਜ ਚਰਨਜੀਤ ਅਰੋੜਾ ਜੀ ਮੋਗਾ ਜੀ ਨੇ ਜਿਹੜਾ ਹੈਗਾ ਉਹ ਬ੍ਰੇਕ ਆਊਟ ਕਰ ਦਿੱਤਾ ਸੀਗਾ, ਇਹਦਾ ਸੈਟ ਸਾਈਡ ਕਰ ਦਿੱਤਾ ਸੀਗਾ ਆਰਡਰਸ ਜਿਹੜਾ ਹੈਗਾ ਉਹ। ਉਹਦੇ 'ਚ ਵੀ ਦਲਜੀਤ ਦੀ ਜਿਹੜੀ ਹੈਗੀ ਬੇਲ ਗ੍ਰਾਂਟ ਹੋ ਚੁੱਕੀ ਹੈਗੀ, ਉਹ ਫਰਨਿਸ਼ ਵੀ ਕਰ ਦਿੱਤੀ ਗਈ ਹੈਗੀ ਹੈ ਤੇ ਮੋਸਟ ਪ੍ਰੋਬੇਬਲੀ ਸਰ ਜਿਹੜਾ ਹੈਗਾ ਦਲਜੀਤ ਸਿੰਘ ਜਿੰਮੀ ਜਿਹੜਾ ਹੈਗਾ ਉਹ ਬਾਹਰ ਆ ਜਾਏਗਾ। ਜੌਹਲ ਦੇ ਫਰਦਰ ਜਿਹੜੇ 7 ਕੇਸਿਸ ਹੈਗੇ ਉਹ ਜਸਪਾਲ ਮਾਂਝੀਪੁਰ ਜੀ ਹੈਗੇ ਆ, ਉਹ ਦੇਖ ਰਹੇ ਹੈਗੇ ਆ, ਜਿੰਨਾ ਕੋਈ ਆਨਰੇਬਲ ਸੁਪਰੀਮ ਕੋਰਟ ਨੇ ਜਿਹੜਾ ਹੈਗਾ ਸਟੇ ਆਊਟ ਕੀਤਾ ਹੋਇਆ ਐਨਆਈਏ ਏਜੰਸੀ ਦੇ ਉੱਤੇ, ਜਿਹੜੀ ਕਿ ਐਨਆਈਏ ਜਿਹੜੀ ਹੈਗੀ ਉਹ ਕਹਿੰਦੀ ਹੈਗੀ ਕਿ ਅਸੀਂ ਜਾਂਚ ਜਿਹੜੀ ਹੈਗੀ ਆ, ਜਿਹੜੀ ਕੇਸ ਦੀ ਸੁਣਵਾਈ ਹੈਗੀ ਆ, ਉਹ ਪੰਜਾਬ ਤੋਂ ਬਾਹਰ ਲੈ ਕੇ ਜਾਣਾ ਚਾਹੁੰਦੇ ਹੈਗੇ।
ਫਰੀਦਕੋਟ ਤੋਂ ਸੰਦੀਪ ਸੇਠੀ ਦੀ ਰਿਪੋਰਟ, ਪੰਜਾਬ ਟੁਡੇ।